ਸਤਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਰਤ ਲੱਗੈ ਕਪੜੈ ਜਾਮਾ ਹੋਏ ਪਲੀਤ, ਜੋ ਰਤ ਪੀਵਹਿ ਮਾਨਸਾ ਤਿਨ ਕਿਉ ਨਿਰਮਲ ਚੀਤ। ਨਾਨਕ ਨਾਉ ਖੁਦਾਏ ਕਾ ਦਿਲ ਹੱਛੈ ਮੁਖ ਲੇ, ਅਵਰ ਦਿਵਾਜੇ ਦੁਨੀ ਕੇ ਝੂਠੇ ਅਮਲ ਕਰਹਿ। ਮਹਲਾ ਪਹਿਲਾ। ਜਾਂ ਹਉ ਨਾਹੀ ਤਾਂ ਕਿਆ ਆਖਾਂ, ਕਹਿ ਨਾਹੀ ਕਿਆ ਹੋਵਾਂ। ਕੀਤਾ ਕਰਣਾ ਕਿਹਾ ਕਥਨਾ, ਭਰਿਆ ਭਰ ਭਰ ਧੋਵਾਂ। ਆਪ ਨਾ ਬੂਝਾ ਲੋਕ ਬੁਝਾਈ, ਐਸਾ ਆਗੋ ਹੋਵਾਂ। ਨਾਨਕ ਅੰਧਾ ਹੋਏ ਕੈ ਦੱਸੇ ਰਾਹੈ, ਸਭ ਸਮੁਹਾਏ ਸਾਥੈ। ਅੱਗੇ ਗਿਆ ਮੋਹਿ ਮੋਹ ਪਾਹੇ, ਸੋ ਐਸਾ ਆਗੂ ਜਾਪੈ। ਪੌੜੀ। ਮਹਾ ਰੁੱਤੀ ਸਭ ਤੂੰ ਘੜੀ ਮੂਰਤ ਵਿਚਾਰਾ, ਤੂੰ ਗਣਤੈ ਕਿਨੇ ਨਾ ਪਾਇਓ ਸੱਚੇ ਅਲਖ ਅਪਾਰਾ। ਪੜਿਆ ਮੂਰਖ ਆਖੀਐ, ਜਿਸ ਲਬ ਲੋਭ ਹੰਕਾਰਾ। ਨਾਉ ਪੜੀਐ ਨਾਉ ਬੂਝੀਐ ਗੁਰਮਤੀ ਵਿਚਾਰਾ। ਗੁਰਮਤੀ ਨਾਮ ਧਨ ਖੱਟਿਆ, ਭਗਤੀ ਭਰੇ ਭੰਡਾਰਾ। ਨਿਰਮਲ ਨਾਮ ਮੰਨਿਆ ਦਰ ਸੱਚਾ ਸਚਿਆਰਾ। ਜਿਸ ਦਾ ਜੀਉ ਪ੍ਰਾਣ ਹੈ, ਅੰਤਰ ਜੋਤ ਅਪਾਰਾ। ਸੱਚਾ ਸ਼ਾਹ ਇਕ ਤੂੰ, ਹੋਰ ਜਗਤ ਬਣਜਾਰਾ।
ਸੱਚਾ ਸ਼ਾਹ ਇੱਕ ਤੂੰ ਹੋਰ ਜਗਤ ਬਣਜਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਚਾਲੀ ਦੇ ਉੱਪਰ ਅੰਕਿਤ ਹੈ। ਇਸ ਪਾਵਨ ਬਚਨਾਂ ਨੂੰ ਪੜ੍ਹ ਕੇ ਸਮਝ ਆਉਂਦੀ ਹੈ ਕਿ ਸਤਿਗੁਰੂ ਮਹਾਰਾਜ ਮੁਸਲਮਾਨ ਭਰਾਵਾਂ ਨੂੰ ਸਮਝਾਉਣ ਦਾ ਯਤਨ ਕਰ ਰਹੇ। ਇਹ ਤਿੰਨ ਚਾਰ ਜਿਹੜੇ ਅਗਲੀਆਂ ਪੌੜੀਆਂ ਦੇ ਨਾਲ ਸ਼ਲੋਕ ਹਨ, ਉਹਦੇ ਵਿੱਚ ਇਹੀ ਗੁਰੂ ਸਾਹਿਬ ਮਹਾਰਾਜ ਨੇ ਬਖਸ਼ਿਸ਼ ਕੀਤੀ, ਕਿਉਂਕਿ ਸਤਿਗੁਰੂ ਦਾ ਜਿਹੜਾ ਉਪਦੇਸ਼ ਹੈ ਇੱਕ ਵਰਨ ਵਾਸਤੇ ਨਹੀਂ ਹੈ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, ਸਾਂਝੀ ਸਗਲ ਜਹਾਨੇ। ਪੂਰੇ ਸੰਸਾਰ ਨੂੰ ਸਾਂਝਾ ਉਪਦੇਸ਼ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ ਹੈ। ਭਾਵੇਂ ਕੋਈ ਹਿੰਦੂ ਹੈ, ਜੋਗੀ ਸੀ, ਭਾਵੇਂ ਇਸਲਾਮ ਨੂੰ ਮੰਨਣ ਵਾਲੇ ਸਨ, ਪਰਮਾਤਮਾ ਦੇ ਨਾਮ ਦੀ ਮਹਿਮਾ ਉਹਨਾਂ ਨੂੰ ਦੱਸੀ ਭਾਈ ਇਸ ਤਰ੍ਹਾਂ ਉਸ ਪ੍ਰਮਾਤਮਾ ਅਕਾਲ ਪੁਰਖ ਅੱਲਾ ਰਾਮ ਨੂੰ ਮਿਲਿਆ ਜਾ ਸਕਦਾ। ਸਤਿਗੁਰੂ ਮਹਾਰਾਜ ਇਸ ਪਾਵਨ ਸ਼ਲੋਕ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਦੋਨੇ ਸ਼ਲੋਕ ਹਨ। ਆਪਾਂ ਰੋਜ਼ ਆਸਾ ਕੀ ਵਾਰ ਦੇ ਵਿੱਚ ਵੀ ਸਰਵਣ ਕਰਦੇ ਹਾਂ। ਵੱਖਰੀ ਗੱਲ ਹੈ ਕਿ ਅੱਜ ਇੰਨੀ ਮਹਿੰਗੀ ਬਾਣੀ ਜਿਹੜੀ ਹੈ ਸਾਡੇ ਅਸਥਾਨਾਂ ਤੋਂ ਅਲੋਪ ਹੋ ਰਹੀ ਹੈ, ਤੇ ਆਸਾ ਕੀ ਵਾਰ ਜਿਹੜੀ ਹੈ ਵਹਿਮਾਂ ਭਰਮ ਪਖੰਡ ਦਾ ਚੰਗੀ ਤਰ੍ਹਾਂ ਖੰਡਨ ਕਰਦੀ ਹੈ। ਕਈ ਐਸੀਆਂ ਬਾਣੀਆਂ ਹਨ, ਅਸੀਂ ਬਾਣੀਆਂ ਦੇ ਵਿੱਚ ਵੀ ਇੱਕ ਵਿਤਕਰਾ ਜਿਹਾ ਖੜਾ ਕਰ ਦਿੱਤਾ। ਹਾਂ, ਕੋਈ ਭਾਗਾਂ ਵਾਲਾ ਹੋਏਗਾ ਜਿਹੜਾ ਘਰ ਦੇ ਵਿੱਚ ਅਲਾਣੀਆਂ ਪੜ੍ਹਦਾ ਹੋਏਗਾ, ਕੋਈ ਭਾਗਾਂ ਵਾਲਾ ਹੋਏਗਾ ਜਿਹੜਾ ਸੱਤ ਬਾਣੀ ਪੜ੍ਹਦਾ ਹੋਏਗਾ। ਹਾਂ, ਸੁਖਮਨੀ ਸਾਹਿਬ ਆਪਾਂ ਸਾਰੇ ਪੜ੍ਹਦੇ। ਮੇਰੇ ਕਹਿਣ ਦਾ ਭਾਵ ਇਹ ਨਹੀਂ ਕਿ ਸੁਖਮਨੀ ਸਾਹਿਬ ਨਹੀਂ ਪੜ੍ਹਨੀ ਚਾਹੀਦੀ, ਪਰ ਅਸੀਂ ਬਾਣੀ ਨੂੰ ਇੱਕ ਨੂੰ ਮਹਾਨਤਾ ਦਿੰਦੇ ਹਾਂ, ਦੂਸਰੇ ਨੂੰ ਮਤਲਬ ਜਿੱਥੇ ਸਾਡਾ ਮਨ ਕਰਦਾ। ਹੁਣ ਜਿੱਥੇ ਗੁਰੂ ਸਾਹਿਬ ਮਹਾਰਾਜ ਨੇ ਦੋਨਾਂ ਦੀ ਗੱਲ ਕੀਤੀ ਨਾ, ਆਪਾਂ ਆਸਾ ਕੀ ਵਾਰ ਦੇ ਵਿੱਚ ਪੜ੍ਹਦੇ ਹਾਂ, ਹਿੰਦੂ ਦੀ ਵੀ ਗੱਲ ਕਰ ਰਹੇ ਤੇ ਨਾਲ ਮੁਸਲਮਾਨ ਦੀ ਵੀ ਗੱਲ ਕਰ ਰਹੇ। ਸਾਹਿਬ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸ਼ਲੋਕ ਆ, ਕਹਿੰਦੇ ਗਊ ਬ੍ਰਾਹਮਣ ਕੋ ਕਰ ਲਾਵੋ। ਗਊ ਨੂੰ ਵੀ ਟੈਕਸ ਲੱਗਦਾ ਤੇ ਬ੍ਰਾਹਮਣ ਨੂੰ ਵੀ ਟੈਕਸ ਲੱਗਦਾ।
ਹੁਣ ਟੈਕਸ ਕੌਣ ਲਾ ਰਿਹਾ, ਨੌਕਰੀ ਕੌਣ ਕਰ ਰਿਹਾ? ਜਿਹੜਾ ਆਪਣੇ ਆਪ ਨੂੰ ਹਿੰਦੂ ਕਹਿ ਰਿਹਾ। ਨੌਕਰੀ ਕਿਹਦੀ ਕਰਦਾ ਹੈ? ਧਰਮ ਉਹਨਾਂ ਦਾ, ਚ ਉਸ ਵੇਲੇ ਰਾਜ ਉਹਨਾਂ ਦਾ ਸੀ। ਤੇ ਫਿਰ ਕੀ ਕਰਦਾ ਉਹ? ਗਾਂ ਗੋਬਰ ਕਰ ਜਾਂਦੀ, ਚੁੱਕ ਕੇ ਘਰ ਲਿਆ ਕੇ ਪੋਚਾ ਲਾ ਕੇ ਵੀ ਮੇਰਾ ਚੌਂਕਾ ਪਵਿੱਤਰ ਹੋ ਗਿਆ। ਸਤਿਗੁਰੂ ਕਹਿੰਦੇ ਗੋਬਰ ਤਰ ਨਾ ਜਾਈ, ਧੋਤੀ ਟਿੱਕਾ ਤੇ ਜਪ ਮਾਲੀ ਧਾਨ ਮਲੇਸ਼ਾਂ ਖਾਈ। ਜਿਨ੍ਹਾਂ ਨੂੰ ਮਲੇਸ਼ ਕਹਿੰਦਾ ਉਹਨਾਂ ਦਾ ਧਾਨ ਖਾਂਦਾ। ਅੰਤਰ ਪੂਜਾ, ਅੰਦਰ ਬੈਠ ਕੇ ਘੰਟੀ ਵਜਾ ਲੈਂਦਾ ਤੇ ਜੇ ਉਹ ਦੇਖ ਲੈਂਦਾ ਤੇ ਫਿਰ ਪੜ੍ਹੇ ਕਤੇਬਾ। ਸੰਜਮ ਤੁਰਕਾ ਪਾਈ, ਉਹਨਾਂ ਤੁਰਕਾਂ ਵਾਲੀ ਮਰਿਆਦਾ ਵੀ ਕਰ ਲੈਂਦੇ। ਸਭ ਕਹਿੰਦੇ ਛੋਡੀ ਲੈ ਪਖੰਡਾ ਨਾਮ ਲੈ ਜਾਏ ਤਰੰਦਾ। ਕਹਿੰਦੇ ਪਖੰਡ ਛੱਡ ਦੇ ਭਾਈ, ਪਰਮੇਸ਼ਰ ਦਾ ਨਾਮ ਜਪੋ, ਤੁਸੀਂ ਤਰ ਜਾਓਗੇ। ਨਾਲੇ ਸ਼ਲੋਕ ਹੈ, ਕਹਿੰਦੇ ਮਾਨਸ ਖਾਣੇ ਕਰੇ ਨਿਵਾਜ। ਜਿਹੜੇ ਲੋਕਾਂ ਨੂੰ ਖਾ ਜਾਂਦੇ ਆ ਨਾ, ਖਾ ਜਾਂਦੇ ਆ, ਲੋਕਾਂ ਦਾ ਹੱਕ ਖਾਂਦੇ ਆ, ਹਰਾਮ ਦਾ ਖਾਂਦੇ ਹਨ। ਕਹਿੰਦੇ ਫਿਰ ਉਹ ਨਮਾਜ਼ ਪੜ੍ਹ ਰਹੇ, ਪੰਜ ਵਕਤ ਨਮਾਜ਼ ਪੜ੍ਹ ਰਹੇ। ਮਾਨਸ ਖਾਣੇ ਕਰੇ ਨਿਵਾਜ, ਛੁਰੀ ਬਗਾਇਨ। ਜਿਹੜੇ ਲੋਕਾਂ ਤੇ ਛੁਰੀ ਚਲਾ ਰਹੇ ਆ, ਤਿੰਨ ਗਲ ਤਾਗ ਉਹਨਾਂ ਨੇ ਜਨੇਊ ਪਾਏ ਆ ਗਲਿਆਂ ਦੇ ਵਿੱਚ। ਤਿੰਨ ਘਰ ਬ੍ਰਾਹਮਣ ਪੂਰੇ ਨਾਦ, ਉਹਨਾਂ ਵੇ ਆਵੇ ਉਹੀ ਸਾਧ। ਤੇ ਫਿਰ ਉਹ ਜਿਹੜਾ ਹਿੰਦੂ ਆ ਉਹਦੇ ਘਰ ਬ੍ਰਾਹਮਣ ਜਾਂਦਾ ਹੈ ਤੇ ਬ੍ਰਾਹਮਣ ਨੂੰ ਵੀ ਉਹੀ ਸਵਾਦ ਆਉਣਾ ਨਾ ਜੋ ਉਹਨੇ ਦੋ ਨੰਬਰ ਦੇ ਕੰਮ ਕਰਕੇ ਕੀਤਾ। ਉਹਨਾਂ ਵੇ ਆਵੇ ਉਹੀ ਸਾਧ। ਕੂੜੀ ਰਾਸ ਕੂੜਾ ਵਪਾਰ, ਕੂੜ ਬੋਲ ਕਰੇ ਆਹਾਰ। ਸਭ ਕਹਿੰਦੇ ਸ਼ਰਮ ਧਰਮ ਕਾ ਡੇਰਾ ਦੂਰ ਨਾਨਕ, ਕੂੜ ਰਿਹਾ ਭਰਪੂਰ। ਸਾਰੇ ਪਾਸੇ ਕੂੜ ਦਾ ਪਸਾਰ। ਹੁਣ ਗੁਰੂ ਸਾਹਿਬ ਮਹਾਰਾਜ ਦਾ ਜਿਹੜਾ ਸ਼ਬਦ ਹੈ, ਇਹ ਨਹੀਂ ਕਿ ਇੱਕ ਬੰਦੇ ਨੂੰ ਕਹਿ ਰਹੇ, ਇਹ ਸਾਰਿਆਂ ਵਾਸਤੇ ਹੈ। ਆਪ ਜੀ ਸਰਵਣ ਕਰੀਏ। ਜੇ ਰਤ ਲੱਗੈ ਕਪੜੈ ਜਾਮਾ ਹੋਏ ਪਲੀਤ। ਰਤ ਕਹਿੰਦੇ ਲਹੂ, ਖੂਨ, ਬਲੱਡ। ਜੇ ਆਪਣੇ ਕੱਪੜੇ ਨੂੰ ਲਹੂ ਲੱਗ ਜਾਂਦਾ ਨਾ, ਖੂਨ ਲੱਗ ਜਾਂਦਾ, ਤੇ ਆਪਾਂ ਕਹਿੰਦੇ ਗੰਦਾ ਹੋ ਗਿਆ ਕੱਪੜਾ, ਪਲੀਤ ਹੋ ਗਿਆ। ਜੇ ਰਤ ਲੱਗੈ ਕੱਪੜੇ ਜਾਮਾ ਹੋਏ ਪਲੀਤ। ਸਭ ਕਹਿੰਦੇ ਜੋ ਰਤ ਪੀਵੈ ਮਾਨਸਾ ਤਿਨ ਕਿਉ ਨਿਰਮਲ ਚੀਤ। ਹੁਣ ਜਿਹੜੇ ਲੋਕਾਂ ਦੀ ਰਤ ਪੀ ਜਾਂਦੇ, ਲਹੂ ਪੀ ਜਾਂਦੇ ਲੋਕਾਂ, ਜੋ ਰਤ ਪੀਵੇ ਮਾਨਸਾ, ਮਾਨਸ ਖਾਣੇ ਕਰੇ ਨਿਵਾਜ। ਜਿਹੜੇ ਲੋਕਾਂ ਦੀ ਰਤ ਪੀ ਜਾਂਦੇ, ਆਪਾਂ ਇੱਕ ਸਾਖੀ ਸੁਣਦੇ ਹਾਂ, ਗੁਰੂ ਨਾਨਕ ਪਾਤਸ਼ਾਹ ਜੀ ਗਏ ਭਾਈ ਲਾਲੋ ਦੇ ਘਰ, ਮਲਕ ਭਾਗੋ ਬ੍ਰਹਮ ਭੋਜ ਕਰ ਰਿਹਾ।
ਤੇ ਉੱਥੇ ਹੁਣ ਸਤਿਗੁਰੂ ਮਹਾਰਾਜ ਉਹਦੇ ਵਾਰ-ਵਾਰ ਕਹਿਣ ਤੇ ਪਹੁੰਚਦੇ ਆ। ਤੇ ਇੱਕ ਸਾਡੇ ਫਿਰ ਲੋਕਾਂ ਨੇ ਫੋਟੋ ਬਣਾ ਦਿੱਤੀ ਵੀ ਇੱਕ ਰੋਟੀ ਦੇ ਵਿੱਚੋਂ ਦੁੱਧ ਨਿਕਲਦਾ, ਪੂੜੀ ਦੇ ਵਿੱਚੋਂ ਖੂਨ ਨਿਕਲਦਾ। ਨਹੀਂ ਹੋ ਸਕਦਾ। ਗੁਰੂ ਸਾਹਿਬ ਨੇ ਉਹਨੂੰ ਪ੍ਰਤੱਖ ਦੱਸ ਦਿੱਤਾ ਵੀ ਤੇਰੇ ਜਿਹੜਾ ਜਿਹੜੀਆਂ ਪੂੜੀਆਂ ਹਨ, ਜਿਹੜੇ ਜਿਹੜੇ ਮਾਲ ਪੂੜੇ ਆ, ਇਹਦੇ ਵਿੱਚ ਲੋਕਾਂ ਦੀ ਰਤ ਹੈ, ਲੋਕਾਂ ਦਾ ਖੂਨ ਹੈ, ਲੋਕਾਂ ਨੂੰ ਲੁੱਟ ਕੇ ਹਰਾਮ ਦਾ ਕਰਕੇ ਕਮਾਈ ਕਰਕੇ ਤੂੰ ਕਰ ਰਿਹਾ। ਇਹ ਹੁਣ ਉਪਦੇਸ਼ ਸਾਧ ਸੰਗਤ ਜੀ ਉਹਦੇ ਵਾਸਤੇ ਨਹੀਂ, ਇਹ ਸਾਰਿਆਂ ਵਾਸਤੇ ਆ। ਜੇ ਕੋਈ ਦੋ ਨੰਬਰ ਦੇ ਕੰਮ ਕਰਕੇ ਲੰਗਰ ਲਾ ਵੀ ਦਿੰਦਾ ਤੇ ਗੁਰੂ ਨਾਨਕ ਦਾ ਉਪਦੇਸ਼ ਸਾਡੇ ਵਾਸਤੇ ਵੀ ਉਹੀ ਹੈ, ਉਹ ਸਿੱਖ ਵਾਸਤੇ ਵੀ ਉਹੀ ਹੈ ਜਿਹੜਾ ਕਿਸੇ ਦਾ ਲੋਹ ਪੀ ਕੇ, ਕਿਸੇ ਨੂੰ ਮਾਰ ਕੇ, ਹਰਾਮ ਦਾ ਕਮਾ ਕੇ, ਲੰਗਰ ਲਾ ਕੇ ਵਾਹ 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 ਕਰਾ ਕੇ ਸਕਦਾ, ਤੇ ਉਹ ਵੀ ਉਸੇ ਮਲਕ ਭਾਗੋ ਦੀ ਲਾਈਨ ਵਿੱਚ ਹੈ। ਤੇ ਗੁਰੂ ਸਾਹਿਬ ਜੇ ਉਹਦੇ ਪੂੜਿਆਂ ਦੇ ਵਿੱਚ ਲੋਹ ਕੱਢ ਸਕਦੇ, ਫਿਰ ਸਾਡਾ ਵੀ ਤਾਂ ਹੁਣ ਪ੍ਰਤੱਖ ਆ, ਤੇ ਅਸੀਂ ਤਾਂ ਉਹਦੇ ਆਪਣੇ ਸਿੱਖ ਕਹਾਉਂਦੇ ਆ ਨਾ। ਸਤਿਗੁਰੂ ਕਹਿੰਦੇ ਜਿਹੜੇ ਲੋਕਾਂ ਦੀ ਰਤ ਪੀਂਦੇ ਆ, ਲੋਕਾਂ ਦੀ ਰਤ ਪੀਣੀ, ਲੋਕਾਂ ਨੂੰ ਸ਼ੋਸ਼ਣ ਕਰਨਾ ਲੋਕਾਂ ਦਾ, ਅੱਜ ਧਾਰਮਿਕ ਤੌਰ ਤੇ ਵੀ ਕੀਤਾ ਜਾਂਦਾ। ਅੱਜ ਕਿੰਨਾ ਕਿੰਨੇ ਡੇਰੇ ਬਣ ਗਏ, ਕਿੰਨਾ ਲੋਕਾਂ ਦਾ ਬੁਰਾ ਹਾਲ ਕੀਤਾ ਜਾਂਦਾ, ਧਰਮ ਦੇ ਨਾਮ ਤੇ ਲੁੱਟਿਆ ਜਾਂਦਾ। ਸਤਿਗੁਰੂ ਕਹਿੰਦੇ ਜਿਹੜੇ ਲੋਕਾਂ ਦੀ ਰਤ ਪੀਂਦੇ ਆ, ਲਹੂ ਪੀਂਦੇ ਆ, ਉਹਨਾਂ ਦਾ ਨਿਰਮਲ ਚਿੱਤ ਕਿੱਦਾਂ ਹੋ ਸਕਦਾ, ਕਿੱਦਾਂ ਪਵਿੱਤਰ ਹੋ ਸਕਦੇ? ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵੇ ਮਾਨਸਾ ਤਿਨ ਕਿਉ ਨਿਰਮਲ ਚੀਤ। ਹੁਣ ਗੁਰੂ ਸਾਹਿਬ ਸਮਝਾ ਰਹੇ, ਕਹਿੰਦੇ ਨਾਨਕ ਨਾਉ ਖੁਦਾਏ ਕਾ ਦਿਲ ਹੱਛੇ ਮੁਖ ਲੇ। ਚੰਗੇ ਦਿਲ ਦੇ ਨਾਲ, ਚੰਗੀ ਭਾਵਨਾ ਦੇ ਨਾਲ, ਆਪਣੇ ਮੁਖ ਨਾਲ ਪਰਮੇਸ਼ਰ ਦਾ ਨਾਮ। ਠਾਕੁਰ ਗਾਈਏ ਆਤਮ ਰੰਗ, ਦਿਲ ਹੱਛੇ ਮੁਖ ਲੈ। ਨਾਨਕ ਨਾਉ ਖੁਦਾਏ ਕਾ ਦਿਲ ਹੱਛੇ ਮੁਖ ਲੈ, ਅਵਰ ਦਿਵਾਜੇ ਦੁਣੀ ਕੇ ਝੂਠੇ ਅਮਲ ਕਰੇ। ਅਵਰ ਦਵਾਜੇ ਦੁਣੀ ਕੇ, ਦਵਾਜੇ ਮਤਲਬ ਦਿਖਾਵੇ, ਬਾਹਰੋਂ ਧਾਰਮਿਕ ਬਣ ਕੇ ਦਿਖਾ ਰਿਹਾ। ਅਵਰ ਦਵਾਜੇ ਦੁਣੀ ਕੇ ਝੂਠੇ ਅਮਲ ਕਰੇ, ਝੂਠੇ ਕੰਮ ਕਰਦਾ। ਕਿਉਂਕਿ ਸਤਿਗੁਰੂ ਨੇ ਸਾਨੂੰ ਦੋਨੇ ਚੀਜ਼ਾਂ ਤੋਂ ਸੁਚੇਤ ਕੀਤਾ। ਕਹਿੰਦੇ ਜੋ ਅਸੀਂ ਅੰਦਰ ਹੈ ਨਾ, ਉਹ ਅਸੀਂ ਬਾਹਰ ਵੀ ਹੋ ਜਾਈਏ। ਪਰ ਹੁੰਦਾ ਕੀ ਹੈ, ਜੋ ਅਸੀਂ ਅੰਦਰ ਹਾਂ ਬਾਹਰੋਂ ਨਹੀਂ ਦਿਖਾ ਸਕਦੇ, ਜੋ ਅਸੀਂ ਬਾਹਰੋਂ ਅਸੀਂ ਅੰਦਰ ਨਹੀਂ ਹਾਂ। ਤੇ ਗੁਰੂ ਅਮਰਦਾਸ ਜੀ ਕਹਿੰਦੇ ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਤੇ ਐਸਾ ਨਾ ਹੋਵੇ ਮੇਰੇ ਵਰਗੇ ਦੀ ਗੱਲ, ਗੁਰੂ ਸਾਹਿਬ ਕਹਿੰਦੇ ਜੀਉ ਮੈਲੇ ਬਾਹਰੋਂ, ਬਾਹਰੋਂ ਧਾਰਮਿਕ ਪਹਿਰਾਵਾ ਧਾਰਨ ਕਰ ਲਿਆ, ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ ਤੇਨੀ ਜਨਮ ਜੂਏ ਹਾਰਿਆ।
ਸਤਿਗੁਰੂ ਕਹਿੰਦੇ ਦਿਲ ਹੱਸੇ, ਸਾਫ਼ ਦਿਲ ਦੇ ਨਾਲ ਮੁਖ ਤੋਂ ਪਰਮੇਸ਼ਰ ਦਾ ਨਾਮ ਜਪੋ। ਨਾਨਕ ਨਾਉ ਖੁਦਾਇਕ ਦਿਲ ਹੱਸੇ ਮੁਖ ਲੇ, ਅਵਰ ਦਿਵਾਜੇ ਦੁਣੀ ਕੇ ਝੂਠੇ ਅਮਲ ਕਰੇ। ਮਹਿਲਾ ਪਹਿਲਾ। ਜਾਂ ਹਉ ਨਾਹੀ ਤਾਂ ਕਿਆ ਆਖਾਂ, ਕਹੋ ਨਾਹੀ ਕਿਆ ਹੋਵਾਂ। ਹੁਣ ਜੋ ਮੈਂ ਹੈ ਹੀ ਨਹੀਂ ਹਾਂ, ਮੈਂ ਕਹੀ ਜਾਵਾਂ ਮੈਂ ਆ ਹਾਂ, ਮੈਂ ਆ ਹਾਂ, ਤੇ ਉਹ ਤਾਂ ਰੱਬ ਤਾਂ ਜਾਣਦਾ ਨਾ। ਜਾਂ ਹਉ ਨਾਹੀ ਤਾਂ ਕਿਆ ਆਖਾਂ, ਕਹੋ ਨਾਹੀ ਕਿਆ ਹੋਵਾਂ। ਕਹਿਣ ਦੇ ਨਾਲ ਥੋੜ੍ਹੇ ਮੈਂ ਕੁਛ ਬਣ ਸਕਦਾ। ਇੱਕ ਸੀ ਨਾ ਗੁਰੂ ਪਾਤਸ਼ਾਹ ਗਏ ਬਨਾਰਸ, ਤੇ ਉਹ ਅੱਖਾਂ ਬੰਦ ਕਰਕੇ ਨਾ ਸਾਹਮਣੇ ਲੋਟਾ ਰੱਖਿਆ, ਮਤਲਬ ਗੋਲਕ ਰੱਖੀ ਹੋਈ ਆਪਣੀ, ਲੋਕੀ ਮੱਥਾ ਟੇਕ ਰਹੇ ਆ। ਉਹ ਅੱਖਾਂ ਥੋੜ੍ਹੀਆਂ ਥੋੜ੍ਹੀਆਂ ਬਰੀਕ ਜਿਹੀਆਂ ਅੱਖਾਂ ਖੋਲ੍ਹਦਾ ਦੇਖ ਲੈਂਦਾ। ਹੁਣ ਪਾਤਸ਼ਾਹ ਜੀ ਸਮਝ ਗਏ ਵੀ ਇਹ ਕਰਦਾ ਕੀ ਹੈ। ਮਰਦਾਨਾ ਜੀ ਨੂੰ ਆਖਿਆ, ਕਹਿੰਦੇ ਮਰਦਾਨੇ ਐਦਾਂ ਕਰ, ਆਹ ਜਿਹੜਾ ਲੋਟਾ ਨਾ ਤੇ ਇਹਦੇ ਪਿੱਛੇ ਰੱਖ ਦੇ। ਤੇ ਲੋਕਾਂ ਨੂੰ ਕੀ ਕਹਿੰਦਾ ਸੀ, ਆਓ ਭਾਈ ਮੈਨੂੰ ਤਿੰਨ ਲੋਕਾਂ ਦੀ ਸੋਝੀ ਆ, ਆਓ ਮੈਂ ਤੁਹਾਨੂੰ ਦੱਸਦਾ, ਤਿੰਨ ਲੋਕਾਂ ਦੀ ਸੋਝੀ। ਤੇ ਲੋਟਾ ਚੁੱਕ ਕੇ ਜਦੋਂ ਅੱਖਾਂ ਬੰਦ ਕੀਤੀਆਂ, ਮਰਦਾਨਾ ਜੀ ਨੇ ਉਹਦੇ ਪਿੱਛੇ ਰੱਖ ਦਿੱਤਾ। ਤੇ ਜਦੋਂ ਉਹਨੇ ਅੱਖਾਂ ਖੋਲ੍ਹੀਆਂ, ਸਾਹਮਣੇ ਲੋਟਾ ਹੀ ਨਹੀਂ ਸੀ। ਰੌਲਾ ਪਾ ਦਿੱਤਾ, ਮੇਰਾ ਲੋਟਾ ਕਿੱਥੇ ਗਿਆ? ਗੁਰੂ ਸਾਹਿਬ ਕਹਿੰਦੇ ਹੁਣੇ ਤੁਸੀਂ ਕਹਿ ਰਹੇ ਸੀ ਭਾਈ ਬਾਬਾ ਜੀ ਵੀ ਮੈਨੂੰ ਤਿੰਨ ਲੋਕਾਂ ਦੀ ਸੋਝੀ, ਇਹ ਦੱਸੋ ਲੋਟਾ ਕਿੱਥੇ ਹੈ? ਕਹਿੰਦਾ ਮੈਨੂੰ ਨਹੀਂ ਪਤਾ। ਗੁਰੂ ਸਾਹਿਬ ਦਾ ਸ਼ਬਦ ਹੈ, ਕਹਿੰਦੇ ਅੱਖੀਂ ਤਾਂ ਮੀਟੇ ਨਾਕ ਪਕੜੇ। ਕਦੇ ਅੱਖਾਂ ਬੰਦ ਕਰਦਾ, ਕਦੇ ਨੱਕ ਨੂੰ ਫੜਦਾ। ਅੱਖੀਂ ਤਾਂ ਮੀਟੇ ਨਾਕ ਪਕੜੇ, ਸੂਝ ਤੇ ਤਿੰਨ ਲੋ, ਮਗਰ ਪਾਛੇ ਕਛੂ ਨਾ ਸੂਝੇ, ਇਹ ਪਦਮ ਲੋ। ਪਿੱਛੇ ਕੀ ਪਿਆ ਉਹ ਪਤਾ ਹੀ ਕੁਛ ਨਹੀਂ। ਤੇ ਦੁਨੀਆ ਦੀ ਗੱਲ ਦੱਸ ਰਿਹਾ। ਤੇ ਗੁਰੂ ਨਾਨਕ ਸਾਹਿਬ ਨੇ ਤਾਂ ਪਾਜ ਉਘਾੜ ਕੇ ਰੱਖਿਆ। ਤੇ ਉਹ ਅਸੀਂ ਉਹਦੇ ਸਿੱਖ ਹਾਂ, ਜੇ ਅਸੀਂ ਪਰ ਬੜਾ ਡਰਦੇ ਹਾਂ, ਸੱਚ ਕਹਿਣ ਤੋਂ ਡਰਦੇ ਨਹੀਂ ਭਾਈ। ਤੇ ਜੀਵਨ ਵਿੱਚ ਉਹ ਪਰਮਾਤਮਾ, ਉਹ ਅਕਾਲ ਪੁਰਖ ਪਰਮੇਸ਼ਰ ਨੇ ਸਾਡੇ ਤੇ ਕਿਰਪਾ ਕੀਤੀ ਹੈ, ਸਾਡੇ ਤੇ ਰਹਿਮਤ ਕੀਤੀ ਹੈ। ਜੇ ਉਹਨੇ ਜੀਵਨ ਦਿੱਤਾ ਨਾ, ਕਿਉਂਕਿ ਜੀਵਨ 'ਚ ਝੂਠ ਬੋਲਣ ਦਾ, ਸੱਚ ਬੋਲਣ ਦਾ ਕਿਸੇ ਨੂੰ ਇੱਕ ਵਾਰੀ ਦੁੱਖ ਲੱਗ ਸਕਦਾ, ਪਰ ਝੂਠ ਬੋਲਣ ਦਾ ਦੁੱਖ ਬੜਾ ਹੁੰਦਾ ਹੈ। ਝੂਠ ਤੇ ਝੂਠ, ਝੂਠ 'ਚ ਬੋਲਣਾ ਪੈਂਦਾ। ਸੱਚ ਇੱਕ ਵਾਰੀ ਕਿਸੇ ਨੂੰ ਔਖਾ ਲੱਗੇਗਾ, ਦੁੱਖ ਲੱਗੇਗਾ, ਪਰ ਝੂਠ ਦਾ ਤਾਂ ਹਮੇਸ਼ਾ ਦੁੱਖ ਲੱਗੇਗਾ, ਧੋਖਾ ਹੋਏਗਾ ਨਾ ਲੋਕਾਂ ਦੇ ਨਾਲ। ਤੇ ਗੁਰੂ ਸਾਹਿਬ ਨੇ ਕਿਹਾ ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ ਸੱਚ ਕੀ ਬੇਲਾ। ਸਤਿਗੁਰੂ ਕਹਿੰਦੇ ਮੈਂ ਹੈ ਹੀ ਨਹੀਂ ਤੇ ਮੈਂ ਕਾਹਦੇ ਕਾ ਦੱਸਾਂ ਵੀ ਜਾਂ ਹਉ ਨਾਹੀ ਤਾਂ ਕਿਆ ਆਖਾਂ, ਕਹੋ ਨਾਹੀ ਕਿਆ ਹੋਵਾਂ, ਕੀਤਾ ਕਰਨਾ ਕਿਹਾ ਕਥਨਾ, ਭਰਿਆ ਭਰ ਭਰ ਧੋਵਾਂ। ਉਹ ਮੈਂ ਨਾ ਕਰ ਸਕਦਾ ਤੇ ਨਾ ਮੈਂ ਕੀਤਾ।
ਨਾ ਮੈਂ ਕਹਿ ਸਕਦਾ ਤੇ ਨਾ ਮੈਂ ਕਥਨ ਕਰ ਸਕਦਾ, ਤੇ ਮੈਂ ਤਾਂ ਵਿਕਾਰਾਂ ਦੇ ਨਾਲ ਭਰਿਆ, ਫਿਰ ਇਹਨੂੰ ਮੈਂ ਧੋਣ ਦਾ ਯਤਨ ਕਰ। ਭਰਿਆ ਭਰ ਭਰ ਧੋਵਾਂ ਆਪ ਨਾ ਬੂਝਾਂ, ਮੇਰੇ ਵਰਗੇ ਦੀ ਗੱਲ ਕੀਤੀ ਹੈ, ਕਹਿੰਦੇ ਆਪ ਨਾ ਬੂਝਾਂ ਲੋਕ ਬੁਝਾਈ। ਮੈਂ ਲੋਕਾਂ ਨੂੰ ਸਮਝਾ ਰਿਹਾ, ਬੁੱਝੇ ਦਾ ਅਰਥ ਹੁੰਦਾ ਸਮਝਿਆ ਨਹੀਂ, ਆਪ ਤਾਂ ਸਮਝਿਆ ਕੋਈ ਨਹੀਂ। ਲੋਕਾਂ ਨੂੰ ਕਹਿੰਦੇ ਸ਼ਰਾਬ ਨਾ ਪੀਓ, ਫਿਰ ਆਪ ਛੱਡਦੇ ਕੋਈ ਨਹੀਂ। ਨਸ਼ੇ ਨਹੀਂ ਕਰਨੇ ਚਾਹੀਦੇ, ਆਹ ਕੰਮ ਨਹੀਂ ਕਰਨਾ ਚਾਹੀਦਾ, ਤੇ ਉਹ ਆਪ ਛੱਡਦਾ ਨਹੀਂ। ਗੁਰੂ ਮਹਾਰਾਜ ਕਹਿੰਦੇ ਜਿੰਨੇ ਤੱਕ ਉੱਪਰ ਉਪਦੇਸੇ ਆਪ ਨਾ ਕਰੇ ਆਵਤ ਜਾਵਤ ਜਨਮੇ ਮਰੇ। ਆਪ ਨਾ ਬੂਝਾਂ ਲੋਕ ਬੁਝਾਈ ਐਸਾ ਆਗੂ ਹੋਵਾਂ। ਹੁਣ ਇੱਦਾਂ ਦੇ ਆਗੂ ਹੁੰਦੇ, ਅੱਜ ਨਹੀਂ ਪਹਿਲਾਂ ਵੀ ਸੀ। ਅੱਜ ਕੱਲ੍ਹ ਸਾਨੂੰ ਜਲਦੀ ਪਤਾ ਲੱਗ ਜਾਂਦਾ ਸੋਸ਼ਲ ਮੀਡੀਆ 'ਤੇ ਸਾਡੇ ਆਗੂ ਕਿੱਦਾਂ ਦੇ ਆ। ਤੇ ਉਹ ਸਾਨੂੰ ਤਾਂ ਗੁਰੂ ਸਾਹਿਬ ਮਹਾਰਾਜ ਨੇ ਸਾਡੇ 'ਤੇ ਬੜੀ ਕਿਰਪਾ ਕੀਤੀ ਸਾਧ ਸੰਗਤ, ਬੜੀ ਸਾਡੇ 'ਤੇ ਰਹਿਮਤ ਕੀਤੀ, ਸਾਨੂੰ ਇਹ ਦਰਪਣ ਦਿੱਤਾ, ਸਾਨੂੰ ਇਹ ਸਮਝ ਦਿੱਤੀ ਹੈ, ਭਾਈ ਦੇਖੋ ਕਿੱਦਾਂ ਦਾ ਆਗੂ ਬਣਾਉਣਾ ਚਾਹੀਦਾ, ਤੇ ਇੱਦਾਂ ਦਾ ਆਗੂ ਹੋਵੇ ਜਿਹੜਾ ਕੌਮ ਨੂੰ ਲੈ ਕੇ ਚੱਲੇ। ਆਪ ਨਾ ਬੂਝਾਂ ਲੋਕ ਬੁਝਾਈ ਐਸਾ ਆਗੂ ਹੋਵਾਂ। ਅੰਨਾ ਨਾਨਕ ਅੰਧਾ ਹੋਏ ਕੈ ਦੱਸੇ ਰਾਹੇ। ਸਤਿਗੁਰੂ ਕਹਿੰਦੇ ਅੰਨਾ ਤਾਂ ਹੈ ਪਰ ਲੋਕਾਂ ਨੂੰ ਰਾਹ ਦੱਸਦਾ ਫਿਰਦਾ। ਨਾਨਕ ਅੰਧਾ ਹੋਏ ਕੇ ਦੱਸੇ ਰਾਹੇ ਸਭ ਮੁਹਾਏ ਸਾਥੇ, ਸਾਰੇ ਠੱਗੇ ਜਾਣਗੇ। ਹੁਣ ਜਿਹਨਾਂ ਨੂੰ ਪਤਾ ਹੀ ਕੁਛ ਨਹੀਂ ਹੈ, ਆਪ ਹੀ ਨਹੀਂ ਪਤਾ, ਲੋਕਾਂ ਨੂੰ ਦੱਸਦਾ ਫਿਰਦਾ। ਤੇ ਜੀਵਨ ਦੇ ਵਿੱਚ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਐਸਾ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਐਸਾ ਕੋਈ ਸੰਸਾਰ ਦੇ ਵਿੱਚ ਨਹੀਂ ਬੰਦਾ ਜਿਹਦੇ ਵਿੱਚ ਔਗਣ ਨਹੀਂ ਹਨ। ਗੁਣਾਂ ਦੇ ਨਾਲ ਭਰਪੂਰ ਸਤਿਗੁਰੂ ਹੈ ਜਾਂ ਪਰਮੇਸ਼ਰ ਵਾਹਿਗੁਰੂ ਹੈ, ਸਾਰਿਆਂ ਦੇ ਵਿੱਚ ਔਗਣ ਆ, ਪਰ ਉਹ ਅਸੀਂ ਉਹ ਗੁਣ ਜਿਹੜੇ ਸਾਡੇ ਜੀਵਨ ਦੇ ਵਿੱਚ ਉਹਦੀ ਗੱਲ ਕਰੀਏ ਜੋ ਅਸੀਂ ਜੀਵਨ ਵਿੱਚ ਕਮਾ ਲਿਆ, ਜਿਹਦੀ ਕਮਾਈ ਕਰ ਰਹੇ ਹਾਂ, ਤੇ ਅਰਦਾਸ ਕਰਨੀ ਕਿ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ, ਸਾਡੇ ਤੇ ਰਹਿਮਤ ਕਰ, ਵੀ ਅਸੀਂ ਜੋ ਕਹਿੰਦੇ ਹਾਂ ਉਹਦੇ ਮੁਤਾਬਕ ਸਾਡਾ ਜੀਵਨ ਬਣ ਜਾਏ। ਤੇ ਅੱਗੇ ਅਰਦਾਸ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਕਰਨੀ। ਗੁਰੂ ਸਾਹਿਬ ਮਹਾਰਾਜ ਕਹਿੰਦੇ ਫਿਰ ਅੰਨਾ ਜਿਹੜਾ ਆਗੂ ਹੁੰਦਾ ਨਾ, ਅੰਧਾ ਆਗੂ ਜੇ ਥੀਏ ਸਭ ਸਾਥ ਮੁਹਾਵੇ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨਾਨਕ ਅੰਧਾ ਹੋਏ ਕੈ ਦੱਸੇ ਰਾਹੇ ਸਭ ਸਮੁਹਾਏ ਸਾਥੇ, ਅੱਗੇ ਗਿਆ ਮੋਹੇ ਮੋਹ ਪਾਹੇ ਸੋ ਐਸਾ ਆਗੂ ਜਾਪੇ। ਫਿਰ ਅੱਗੇ ਤਾਂ ਫਿਰ ਉਹਨੂੰ ਪਛਤਾਵਾ ਹੀ ਹੁੰਦਾ। ਅੱਗੇ ਗਿਆ ਮੋਹੇ ਮੋਹ ਪਾਹਾ ਸੋ ਆਗੇ ਸੋ ਐਸਾ ਆਗੂ ਜਾਪੇ। ਪੌੜੀ ਮਹਾ ਰੁੱਤੀ ਸਭ ਤੋਂ ਘੜੀ ਮੂਰਤ ਵਿਚਾਰਾ। ਉਹਨੂੰ ਜਦੋਂ ਮਰਜ਼ੀ ਯਾਦ ਕਰੋ, ਕੋਈ ਮਹੀਨਾ ਹੋਵੇ, ਕੋਈ ਰੁੱਤ ਹੋਵੇ, ਕੋਈ ਘੜੀ ਹੋਵੇ, ਕੋਈ ਮਹੂਰਤ ਹੋਵੇ, ਕੋਈ ਵਿਚਾਰ ਨਹੀਂ, ਉਹਨੂੰ ਹਮੇਸ਼ਾ ਯਾਦ ਕਰੋ। ਸਾਈ ਘੜੀ ਸੁਲੱਖਣੀ ਸਿਮਰਤ ਹਰ ਨਾਮ। ਲੋਕਾਂ ਨੂੰ ਇੰਨੇ ਭੁਲੇਖੇ ਪਾ ਦਿੱਤੇ ਗਏ, ਇੱਦਾਂ ਨਹੀਂ ਕਰਨਾ, ਇੱਦਾਂ ਕਰੋ, ਇੱਦਾਂ ਨਹੀਂ ਜਪਣਾ, ਇੱਦਾਂ ਜਪੋ। ਸਾਡੇ ਵਿੱਚ ਬਥੇਰੇ ਪੈਦਾ ਹੋ ਗਏ। ਤੇ ਸਾਨੂੰ ਸਤਿਗੁਰੂ ਮਹਾਰਾਜ ਨੇ ਸੋਝੀ ਦਿੱਤੀ, ਕੋਈ ਵੀ ਸਮਾਂ ਹੈ ਉਹਨੂੰ ਯਾਦ ਕਰੋ। ਮਹਾਰੁੱਤੀ ਸਭ ਸਤੂ ਘੜੀ ਮੂਰਤ ਵਿਚਾਰਾ, ਤੂੰ ਗਣਤੇ ਕਿਨੇ ਨਾ ਪਾਇਓ। ਗਿਣਤੀਆਂ ਕਰਕੇ ਨਹੀਂ ਉਹਨੂੰ ਪ੍ਰਾਪਤ ਹੋ ਸਕਦਾ ਵੀ ਇੰਨੇ ਮੈਂ ਪਾਠ ਕਰ ਲਏ ਮੈਨੂੰ ਮਿਲ ਜਾਏਗਾ, ਨਹੀਂ, ਉਹ ਤਾਂ ਗਿਣਤੀ ਦੇ ਵਿੱਚ ਧਿਆਨ ਹੋ ਗਿਆ ਨਾ। ਅੱਜ ਕੱਲ੍ਹ ਤੋਂ ਨਵੀਆਂ ਨਵੀਆਂ ਮਸ਼ੀਨਾਂ ਰੱਖ ਦਿੱਤੀਆਂ, ਉਹਨਾਂ ਨੂੰ ਦੱਬੀ ਜਾਂਦੇ ਆ, ਫਿਰ ਉਹਨੂੰ ਦੇਖਦੇ ਇੰਨਾ ਹੋ ਗਿਆ, ਇੰਨੀ ਗਿਣਤੀ ਹੋ ਗਈ, ਹਜ਼ਾਰ ਹੋ ਗਏ, ਦਸ ਹਜ਼ਾਰ ਹੋ ਗਏ, ਬੈਠੇ ਬੈਠੇ ਗੱਲਾਂ ਵੀ ਕਰੀ ਜਾਂਦੇ, ਨਾ ਦੱਬੀ ਵੀ ਜਾਂਦੇ। ਨਹੀਂ ਭਾਈ, ਇੱਕ ਵੀ ਕੀਤਾ ਹੁੰਦਾ ਨਾ ਪਾਠ ਸਮਝਿਆ ਹੁੰਦਾ ਤੇ ਉਹਨੂੰ ਸਮਝ ਕੇ ਜੀਵਨ ਦੇ ਵਿੱਚ ਉਤਾਰਿਆ ਹੁੰਦਾ ਤੇ ਆਪਣੇ ਆਪ ਜੀਵਨ ਦੇ ਵਿੱਚ ਤਬਦੀਲੀ ਆਉਂਦੀ। ਤੂੰ ਗਣਤੇ ਕਿਨੇ ਨਾ ਪਾਇਓ, ਸੱਚੇ ਅਲਖ ਅਪਾਰ। ਅਲਖ ਕਹਿੰਦੇ ਲਖਿਆ ਨਹੀਂ ਜਾ ਸਕਦਾ, ਬਿਆਨ ਹੀ ਨਹੀਂ ਕਰ ਸਕਦੇ, ਬੇਅੰਤ ਹੈ। ਪੜਿਆ ਮੂਰਖ ਆਖੀਏ, ਜਿਸ ਲਬ ਲੋਭ ਹੰਕਾਰਾ। ਕਹਿੰਦੇ ਉਹ ਮੂਰਖ ਹੈ। ਹੁਣ ਬਹੁਤ ਕੁਝ ਧਾਰਮਿਕ ਗ੍ਰੰਥ ਪੜ੍ਹ ਲਏ, ਲਬ ਕਹਿੰਦੇ ਜੀਭ ਦਾ ਚਸਕਾ ਹੈ, ਲੋਭ ਵੀ ਹੰਕਾਰ ਵੀ ਹੈ। ਪੜਿਆ ਮੂਰਖ ਆਖੀਏ, ਜਿਸ ਲਬ ਲੋਭ ਹੰਕਾਰਾ। ਹੁਣ ਕੀ ਉਹ ਕਰਦੇ ਆ, ਤੁਹਾਨੂੰ ਬਿਮਾਰੀ ਦੱਸਣਗੇ ਵੀ ਤੁਹਾਡੇ ਉੱਪਰ ਆਹ ਗ੍ਰਹਿ ਆ ਗਿਆ, ਤੁਹਾਡੇ ਉੱਪਰ ਆਹ ਹੈ, ਫਿਰ ਉਹਦਾ ਉਪਾਅ ਦੱਸਣਗੇ, ਲਾਲਚ ਵੀ ਕਰਨਗੇ। ਪਹਿਲਾਂ ਉਹਨੂੰ ਡਰਾਉਣਗੇ, ਫਿਰ ਉਹਨੂੰ ਦੱਸਣਗੇ, ਬਹੁਤ ਕੁਛ ਕੀਤਾ ਜਾਂਦਾ ਹੈ। ਪੜਿਆ ਮੂਰਖ ਆਖੀਏ, ਜਿਸ ਲਬ ਲੋਭ ਹੰਕਾਰਾ, ਨਾਉ ਪੜੀਏ ਨਾਉ ਬੁੱਝੀਏ ਗੁਰਮਤੀ ਵਿਚਾਰਾ। ਗੁਰੂ ਸਾਹਿਬ ਕਹਿੰਦੇ ਨਾਮ ਪੜ੍ਹੋ, ਨਾਮ ਨੂੰ ਸਮਝੋ, ਗੁਰਮਤੀ ਵਿਚਾਰ, ਗੁਰੂ ਦੀ ਮੱਤ ਲੈ ਕੇ ਵਿਚਾਰ ਕਰੋ। ਗੁਰਮਤੀ ਨਾਮ ਧਨ ਖੱਟਿਆ, ਭਗਤੀ ਭਰੇ ਭੰਡਾਰਾ। ਗੁਰੂ ਦੀ ਮੱਤ ਦੇ ਨਾਲ ਇਹ ਨਾਮ ਧਨ ਖੱਟਿਆ ਜਾਂਦਾ ਤੇ ਜਿਹਨੇ ਕਰ ਖੱਟਦੇ ਆ ਉਹਨਾਂ ਦੇ ਜੀਵਨ ਦੇ ਵਿੱਚ ਭਗਤੀ ਦੇ ਭੰਡਾਰ ਭਰ ਜਾਂਦੇ। ਪਰ ਹੁੰਦਾ ਕੀ ਹੈ, ਆਪਾਂ ਮੈਂ ਆਪਣੇ ਸਮੇਤ ਗੱਲ ਕਰਦਾ, ਅਸੀਂ ਹੋਰੇ ਕੁਛ ਮੰਗੀ ਜਾਂਦੇ, ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ। ਮੈਨੂੰ ਆਹ ਚਾਹੀਦਾ, ਦੂਸਰੇ ਦਿਨ ਆਹ ਚਾਹੀਦਾ, ਮੇਰਾ ਆਹ ਕੰਮ ਹੋ ਜਾਏ, ਮੇਰਾ ਆਹ ਕੰਮ ਹੋ ਜਾਏ। ਪਰ ਸਭ ਤੋਂ ਵੱਡੀ ਜਿਹੜੀ ਚੀਜ਼ ਮੰਗਣੀ ਸੀ ਉਹ ਹੈ ਦਾਨਾ ਸਿਰ ਦਾਨ, ਨਾਮ ਦਾਨ। ਹੇ ਸਤਿਗੁਰੂ ਆਪਣੇ ਨਾਮ ਦਾ ਦਾਨ ਬਖਸ਼ਿਸ਼ ਕਰ। ਤੇ ਇੱਦਾਂ ਮੰਗਣਾ, ਕਹਿੰਦੇ ਪਾਵੋ ਦਾਨ ਢੀਠ ਹੋਏ ਮੰਗੋ, ਮੁਖ ਲਾਗੇ ਸੰਤ ਰੇ ਨਾਹਿ।
ਤੇ ਜਿਹਨੂੰ ਨਾਮ ਮਿਲ ਗਿਆ ਉਹਨੂੰ ਸਭ ਕੁਝ ਮਿਲ ਜਾਏਗਾ, ਸਭ ਕੁਝ ਪ੍ਰਾਪਤੀ ਹੋ ਜਾਏਗੀ। ਗੁਰਮਤੀ ਨਾਮ ਧਨ ਖੱਟਿਆ, ਭਗਤੀ ਭਰੇ ਭੰਡਾਰਾ, ਨਿਰਮਲ ਨਾਮ ਮੰਨਿਆ। ਹੁਣ ਦੇਖੋ ਨਾ, ਇੱਕ ਤਾਂ ਹੁੰਦਾ ਸੁਣਨਾ, ਇੱਕ ਹੁੰਦਾ ਪੜ੍ਹਨਾ, ਪਰ ਜਿਨ੍ਹਾਂ ਨੇ ਮੰਨ ਲਿਆ, ਨਿਰਮਲ ਨਾਮ ਮੰਨਿਆ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਦੇ ਜ਼ਰੂਰ ਹਾਂ, ਸੁਣਦੇ ਜ਼ਰੂਰ ਹਾਂ, ਪਰ ਮੰਨਦੇ ਨਹੀਂ। ਮੰਨਿਆ ਹੁੰਦਾ ਤੇ ਅਸੀਂ ਭਟਕਦੇ ਥੋੜ੍ਹੇ, ਭਰਮਾਂ ਦੇ ਵਿੱਚ ਥੋੜ੍ਹੇ ਪੈਂਦੇ। ਗੁਰੂ ਗ੍ਰੰਥ ਸਾਹਿਬ ਨੂੰ ਵੀ ਭਰਮਾਂ ਦੇ ਵਿੱਚ ਪਾਈ ਫਿਰਦੇ ਹਾਂ। ਇੰਨੇ ਭਰਮ ਆ ਸਾਡੇ ਵਿੱਚ, ਇੰਨੇ ਸਵਾਲ ਆ ਸਾਡੇ ਵਿੱਚ। ਗੱਲ ਤਾਂ ਸੀ ਕਿ ਬਾਣੀ ਦੀ ਵਿਚਾਰ ਦੇ ਨਾਲ ਅਸੀਂ ਜੁੜਦੇ। ਅੱਜ ਉਹ ਕਈ ਵੇਲੇ ਸਵਾਲ ਹੁੰਦਾ ਹੈ। ਹੁਣ ਦੇਖੋ ਨਾ ਸਾਧ ਸੰਗਤ ਜੀ, ਸਾਨੂੰ ਮਰਿਆਦਾ ਵਿੱਚ ਦੱਸਿਆ ਕਿ ਸਹਿਜ ਪਾਠ, ਵੀ ਅਸੀਂ ਆਪਣਾ ਸਹਿਜ ਪਾਠ ਜਾਰੀ ਰੱਖੀਏ। ਹੁਣ ਕੀ ਹੁੰਦਾ ਕਿ ਜਿੱਥੇ ਸਿੱਖਾਂ ਦੀ ਆਬਾਦੀ ਜ਼ਿਆਦਾ ਹੁੰਦੀ ਹੈ, ਉੱਥੇ ਗੁਰਦੁਆਰਾ ਸਾਹਿਬ ਵੀ ਜ਼ਿਆਦਾ ਹੁੰਦੇ ਆ, ਤੇ ਸਾਨੂੰ ਬੜਾ ਸੌਖੇ ਤਰੀਕੇ ਦੇ ਨਾਲ ਗੁਰਦੁਆਰਾ ਸਾਹਿਬ ਨੇੜੇ ਪੈ ਜਾਂਦਾ, ਅਸੀਂ ਜਾ ਕੇ ਪਾਠ ਕਰ ਲੈਂਦੇ ਹਾਂ। ਜਾਂ ਕਈ ਸਿੱਖ ਘਰਾਂ ਦੇ ਵਿੱਚ ਸੈਂਚੀਆਂ ਰੱਖ ਕੇ ਪਾਠ ਕਰ ਲੈਂਦੇ। ਹੁਣ ਸਵਾਲ ਕੀ ਹੁੰਦਾ ਕਿ ਐਸੇ ਇਲਾਕੇ ਆ, ਐਸੇ ਪਿੰਡ ਹਨ, ਐਸੇ ਸ਼ਹਿਰ ਹਨ, ਵੱਡੇ ਵੱਡੇ ਸ਼ਹਿਰ, ਬਹੁਤ ਦੂਰ ਦੂਰ ਗੁਰਦੁਆਰੇ ਆ। ਬਾਹਰਲੇ ਦੇਸ਼ਾਂ ਦੇ ਵਿੱਚ ਬੰਦਿਆਂ ਨੂੰ ਜਾਂਦੇ ਪੰਜ ਪੰਜ ਸੱਤ ਸੱਤ ਘੰਟੇ ਲੱਗ ਜਾਂਦੇ, ਤੇ ਉਹ ਫਿਰ ਬਾਣੀ ਨਹੀਂ ਪੜ੍ਹਨਗੇ, ਤੇ ਉਹਨਾਂ ਦੇ ਕੋਲ ਸੈਂਚੀਆਂ ਵੀ ਨਹੀਂ ਹੈ। ਜੇ ਹੁਣ ਉਹ ਸਵਾਲ ਇਹ ਹੁੰਦਾ ਵੀ ਲੈਪਟਾਪ 'ਤੇ ਅਸੀਂ ਕਰ ਸਕਦੇ ਹਾਂ, ਮੋਬਾਇਲ ਤੋਂ ਕਰ ਸਕਦੇ ਹਾਂ ਪਾਠ, ਹਾਂ ਕਰ ਸਕਦੇ ਹਾਂ ਆਪਾਂ ਪਾਠ, ਪਰ ਸ਼ਰਤ ਇਹ ਹੈ ਕਿ ਅਸੀਂ ਉਹਨੂੰ ਪਹਿਲਾਂ ਨੈੱਟ ਬੰਦ ਕਰ ਲਈਏ ਪਹਿਲਾਂ, ਨਹੀਂ ਤਾਂ ਵਿੱਚੇ ਫੋਨ ਦੇਖੀ ਜਾਈਏ, ਵਿੱਚੇ ਪਾਠ ਕਰੀਏ। ਮਤਲਬ ਗੱਲ ਤਾਂ ਹੈ ਕਿ ਧਿਆਨ ਆ ਜਾਏ ਸਾਡਾ, ਅਸੀਂ ਪਾਠ ਨੂੰ ਸਮਝਣ ਦਾ ਯਤਨ ਕਰੀਏ। ਹੁਣ ਕਈ ਪਾਠ ਕਰਦੇ ਹੁੰਦੇ ਵਿੱਚੇ ਗੱਲਾਂ ਕਰੀ ਜਾਣਗੇ, ਵਿੱਚੇ ਫੋਨ ਚੁੱਕ ਲੈਣਗੇ, ਵਿੱਚੇ ਧਿਆਨ ਤਾਂ ਉੱਧਰ ਹੁੰਦਾ ਨਾ। ਤੇ ਨਹੀਂ, ਜੇ ਭਾਵੇਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਕੋਲ ਬੈਠ ਕੇ ਕਰੋ, ਭਾਵੇਂ ਸੈਂਚੀਆਂ ਤੋਂ ਕਰੋ, ਬਾਣੀ ਪੜ੍ਹਨੀ ਹੈ, ਪੜ੍ਹ ਕੇ ਉਹਨੂੰ ਮੰਨਣ ਦਾ ਯਤਨ ਕਰਨਾ ਕਿ ਸਤਿਗੁਰੂ ਨੇ ਸਾਨੂੰ ਕੀ ਕਿਹਾ। ਜੇ ਕੌਮ ਨੇ ਮੰਨਿਆ ਹੁੰਦਾ ਨਾ, ਅੱਜ ਅਸੀਂ ਠੋਕਰਾਂ ਨਹੀਂ ਖਾਂਦੇ। ਅੱਜ ਜਣਾ ਖਣਾ ਜਿੱਥੇ ਉੱਠਦਾ ਕੁਛ ਵੀ ਕਹਿ ਦਿੰਦਾ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਧ ਲੈ ਕੇ ਚੱਲੀਏ, ਅੱਜ ਵੀ ਅੱਜ ਵੀ ਸਮਾਂ ਹੈ। ਗਿਆਨੀ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲੇ ਹਮੇਸ਼ਾ ਬੋਲਦੇ ਆ ਵੀ ਹਰੇਕ ਗੁਰਦੁਆਰਾ, ਹਰੇਕ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰੇਕ ਗ੍ਰੰਥੀ ਇੱਕ ਮਨ ਦੇ ਵਿੱਚ ਧਾਰਨ ਕਰ ਲਵੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸ਼ਬਦਾਂ ਦੀ ਵਿਚਾਰ, ਇੱਕ ਸ਼ਬਦ ਦੀ ਵਿਚਾਰ ਰੋਜ਼ ਕਰਨੀ ਹੈ। ਦਸ ਸਾਲ ਲੱਗਣਗੇ। ਦਸ ਸਾਲ ਦੇ ਵਿੱਚ ਦੇਖੋ ਜੇ ਹਰੇਕ ਗੁਰਦੁਆਰੇ ਵਿੱਚ ਕਥਾ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਇਮਾਨਦਾਰੀ ਦੇ ਨਾਲ ਕੀਤੀ ਜਾਏ, ਦੇਖੋ ਕੌਮ ਦੀ ਨੁਹਾਰ ਕਿੱਦਾਂ ਦੀ ਹੋਏਗੀ। ਦਸ ਸਾਲਾਂ ਦੇ ਵਿੱਚ ਨਕਸ਼ਾ ਬਦਲ ਜਾਏਗਾ ਕੌਮ ਦਾ। ਦੇਖੋ ਨਾ, ਆਨੰਦ ਆ ਜਾਂਦਾ, ਗੁਰੂ ਸਾਹਿਬ ਮਹਾਰਾਜ ਕਿੱਥੇ ਕਿੱਡੀ ਵੱਡੀਆਂ ਗੱਲਾਂ ਕਰ ਰਹੇ, ਕਿੰਨੀ ਵੱਡੀ ਬਖਸ਼ਿਸ਼ ਕਰ ਰਹੇ।
ਤੇ ਸਾਨੂੰ ਡਰਾਇਆ ਜਾਂਦਾ ਹੈ, ਲਓ ਜੀ ਉਹ ਫਲਾਨਾ ਬੰਦਾ ਨਾਰਾਜ਼ ਹੋ ਗਿਆ, ਤੁਸੀਂ ਇੱਦਾਂ ਕਹਿ ਤਾ ਸੀ, ਉਹ ਫਲਾਨਾ ਬੰਦਾ ਨਾਰਾਜ਼ ਹੋ ਗਿਆ। ਹਾਂ, ਗੁਰੂ ਸਾਹਿਬ ਦੀ ਬਾਣੀ ਹੈ, ਆਪਣੇ ਵਾਸਤੇ ਥੋੜ੍ਹੇ ਅਸੀਂ ਕੁਛ ਕਹਿ ਰਹੇ ਹਾਂ ਵੀ ਸਾਡੀ ਪੂਜਾ ਕਰੋ ਜਾਂ ਸਾਨੂੰ ਪੈਸੇ ਦਿਓ। ਗੁਰੂ ਗ੍ਰੰਥ ਸਾਹਿਬ ਬਾਰੇ ਸੇਵਾ ਵਾਸਤੇ, ਮਰਿਆਦਾ ਵਾਸਤੇ ਭਾਵੇਂ ਜਾਨ ਵੀ ਚਲੇ ਜਾਏ ਤਾਂ ਕੋਈ ਗੱਲ ਨਹੀਂ, ਕਿਉਂਕਿ ਜੇ ਜੀਵਨ ਦੇ ਵਿੱਚ ਡਰਦੇ ਰਹੇ ਵੀ ਫਲਾਨਾ ਨਾਰਾਜ਼ ਨਾ ਹੋ ਜਾਏ, ਫਲਾਨਾ ਨਾਰਾਜ਼, ਗੁਰੂ ਨਹੀਂ ਡਰਿਆ ਤੇ ਅਸੀਂ ਉਹਦੇ ਸਿੱਖ ਹਾਂ, ਬਾਣੀ ਪੜ੍ਹ ਰਹੇ ਹਾਂ, ਫਿਰ ਫਲਾਣੇ ਤੋਂ ਡਰ ਗਏ, ਫਲਾਣੇ ਤੋਂ ਡਰ ਗਏ, ਭਾਈ ਸਾਹਿਬ ਆਹ ਸ਼ਬਦ ਨਾ ਪੜ੍ਹਿਓ, ਨਾਰਾਜ਼ ਹੋ ਜਾਏਗੀ ਸੰਗਤ। ਹੁੰਦੇ ਆ ਇੱਦਾਂ ਗੁਰਦੁਆਰੇ, ਇੱਦਾਂ ਦਾ ਇਹ ਆ ਨਾ ਬੋਲਿਆ ਕਰੋ, ਇਹਦੇ ਨਾਲ ਨਾਰਾਜ਼ ਹੋ ਜਾਏ। ਤੇ ਨਹੀਂ, ਸਤਿਗੁਰ ਨੇ ਕਿਹਾ ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ ਸੱਚ ਕੀ ਬੇਲਾ। ਤੇ ਇਹ ਸਤਿਗੁਰ ਦੀ ਬਾਣੀ ਹੈ। ਦਿਓ ਜਵਾਬ ਉਹਨਾਂ ਨੂੰ ਜਿਹੜੇ ਤੁਹਾਨੂੰ ਕਹਿੰਦੇ ਆ ਭਾਈ ਆਹ ਗੱਲ ਚੰਗੀ ਨਹੀਂ, ਉਹਨਾਂ ਦੱਸੋ ਵੀ ਆਹ ਗੁਰਮਤਿ ਹੀ ਆ, ਇਹ ਗੁਰਮਤਿ ਹੈ, ਇਹ ਬਾਣੀ ਦੀ ਵਿਚਾਰ ਹੈ, ਇਹ ਚੋਂ ਸੱਚ ਹੈ। ਬਾਣੀ ਪੜ੍ਹੀ ਜਾਓ, ਅਸੀਂ ਬਸ ਅਸੀਂ ਤਾਂ ਗਿਣਤੀ ਕਰਨੀ ਵੀ ਇੰਨੇ ਪਾਠ ਕਰ ਲਏ। ਨਹੀਂ ਭਾਈ, ਲੋਕਾਂ ਨੂੰ ਦੱਸੋ ਪਤਾ ਸਹੀ ਗੁਰੂ ਸਾਹਿਬ ਮਹਾਰਾਜ ਨੇ ਕੀ ਉਪਦੇਸ਼ ਕੀਤਾ, ਕੀ ਸਾਡੇ ਦੇ ਉੱਪਰ ਸਾਡੇ ਤੇ ਰਹਿਮਤ ਕੀਤੀ ਹੈ। ਇਹ ਨਹੀਂ ਕਿ ਵੀ ਜਿਹੜਾ ਬੰਦਾ ਆਇਆ ਉਹਦੇ ਮੁਤਾਬਕ ਕਥਾ ਹੋਣੀ ਹੈ। ਤੇ ਇਹੀ ਹੋ ਰਿਹਾ ਨਾ ਸਾਡੀ ਕੌਮ ਦੇ ਵਿੱਚ ਕੀ ਹੋ ਰਿਹਾ, ਉਹਨੂੰ ਖੁਸ਼ ਕਰ ਰਿਹਾ, ਦੂਸਰੇ ਨੂੰ ਖੁਸ਼ ਕਰ ਰਿਹਾ। ਜੇ ਉਹ ਡੇਰੇ ਤੇ ਚਲੇ ਗਏ, ਡੇਰੇ ਵਾਲੇ ਖੁਸ਼ ਕਰ ਦਿੱਤੇ। ਤੇ ਬਾਣੀ ਖੁਸ਼ ਨਹੀਂ ਕਰਦੀ, ਬਾਣੀ ਤਾਂ ਸੱਚ ਦਿਖਾ ਰਹੀ ਹੈ, ਦਰਪਣ ਦਿਖਾ ਰਹੀ ਸਤਿਗੁਰ ਜੀ। ਕਹਿੰਦੇ ਨਿਰਮਲ ਨਾਮ ਮੰਨਿਆ ਦਰ ਸੱਚੇ ਸਚਿਆਰਾ, ਜਿਸ ਦਾ ਜੀਉ ਪ੍ਰਾਣ ਹੈ। ਇਹ ਉਹਦੀ ਜਿੰਦ ਹੈ, ਪ੍ਰਾਣ ਵੀ ਉਹਨੇ ਦਿੱਤੇ ਹੈ। ਇਹ ਜਿੰਦ ਵੀ ਉਹਦੀ ਤੇ ਪ੍ਰਾਣ ਵੀ ਉਹਨੇ ਦਿੱਤੇ। ਅੰਤਰ ਜੋਤ ਅਪਾਰਾ, ਬੇਅੰਤ ਜੋਤ ਵੀ ਉਹਦੀ ਆ, ਸਾਡਾ ਤਾਂ ਹੈ ਹੀ ਕੁਛ ਨਹੀਂ। ਜਿੰਦ ਵੀ ਉਹਦੀ ਆ, ਪ੍ਰਾਣ ਵੀ ਉਹਨੇ ਦਿੱਤੇ ਆ। ਕਹਿੰਦੇ ਨਾ ਲੋਕੀ ਕਹਿੰਦੇ ਫਲਾਨੇ ਬੰਦੇ ਦਾ ਭਰੋਸਾ ਨਾ ਕਰੋ, ਉਹ 'ਤੇ ਭਰੋਸਾ ਕਰ ਲਓ, ਜਾਂ ਇੱਦਾਂ ਆਪਾਂ ਗੱਲਾਂ ਕਰਦੇ ਹਾਂ ਨਾ, ਸਾਨੂੰ ਤਾਂ ਇੱਕ ਸਾਹ ਦਾ ਭਰੋਸਾ ਨਹੀਂ ਹੈ। ਬੰਦਿਆਂ 'ਤੇ ਕੀ ਭਰੋਸਾ ਕਰੋਗੇ ਵੀ ਫਲਾਨੇ 'ਤੇ ਭਰੋਸਾ ਕਰ ਲਓ, ਬੰਦਾ ਬੜਾ ਚੰਗਾ, ਫਲਾਨੇ 'ਤੇ ਭਰੋਸਾ ਕਰ ਲਓ। ਨਹੀਂ, ਸਾਨੂੰ ਤਾਂ ਇੱਕ ਸਾਹ 'ਤੇ ਭਰੋਸਾ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਹਰ ਜਪਦਿਆਂ ਇੱਕ ਖਿਲ ਨਾ ਢਿੱਲ ਕੀਤੀ ਮੇਰੀ ਜਿੰਦੜੀਏ ਮੱਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ। ਹਮ ਆਦਮੀ ਹਾਂ ਇੱਕ ਦਮੀ, ਇੱਕ ਦਮ ਦਾ ਵੀ ਭਰੋਸਾ ਨਹੀਂ ਹੈ। ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੇ ਤਿਸੇ ਸਰੇਵੋ ਜਾਂ ਕੇ ਜੀ ਪ੍ਰਾਣਾ, ਜਿਸ ਦਾ ਜੀਉ ਪ੍ਰਾਣ ਹੈ। ਅੰਤਰ ਜੋਤ ਅਪਾਰਾ, ਸੱਚਾ ਸ਼ਾਹ ਇੱਕ ਤੂੰ, ਇੱਕੋ ਹੀ ਸ਼ਾਹੂਕਾਰ ਆ ਦੁਨੀਆ ਦੇ ਵਿੱਚ, ਹੋਰ ਜਗਤ ਬਣਜਾਰਾ। ਸਾਰਾ ਸੰਸਾਰ ਜਿਹੜਾ ਹੈ ਵਣਜ ਕਰਨ ਆਇਆ ਹੈ। ਉਹਨੂੰ ਸਤਿਗੁਰ ਕਹਿੰਦੇ ਵਣਜ ਕਰੋ ਬਣਜਾਰਿਓ, ਵਖਰ ਲਿਓ ਸਮਾਲ, ਤੈਸੀ ਵਸਤ ਵਸਾਈਏ ਜੈਸੀ ਨਿਵਹਿ ਨਾਲ। ਅੱਗੇ ਸਾਹ ਸੁਜਾਨ ਹੈ ਲੈਸੀ ਵਸਤ ਸਮਾਲ। ਕਿੱਦਾਂ ਜਪਣਾ? ਕਹਿੰਦੇ ਭਾਈ ਰੇ RAM ਕਹੋ ਚਿੱਤ ਲਾਏ, ਜੋ ਪਹਿਲੀ ਪੰਕਤੀ ਗੁਰੂ ਸਾਹਿਬ ਕਹਿੰਦੇ ਨਾਨਕ ਨਾਮ ਖੁਦਾਏ ਕਾ ਦਿਲ ਹੱਸੇ ਮੁਖ ਲੈ। ਕਹਿੰਦੇ ਨਾਮ ਜਪੋ, ਪਰ ਕਹਿੰਦੇ ਚਿੱਤ ਦੇ ਨਾਲ, ਚਿੱਤ ਦੇ ਨਾਲ ਜਪਣਾ। ਤੇ ਬਣਜ ਕਰੋ ਬਣਜਾਰਿਓ ਬਖਰ ਲਿਓ ਸੰਭਾਲ, ਜਿਸ ਬਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਿਰਪਾ। ਭਾਈ ਰੇ RAM ਕਹੋ ਚਿਤ ਲਾਏ, ਹਰ ਜਸ ਬਖਰ ਲੈ ਚਲੋ ਸ਼ਾਹ ਦੇਖੇ ਪਤਿਆ। ਇੱਕੋ ਹੀ ਸ਼ਾਹੂ ਹੈ, ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਸੱਚਾ ਸ਼ਾਹ ਇੱਕ ਤੂੰ ਹੋਰ ਜਗਤ ਬਣਜਾਰਾ, ਸਾਰਾ ਸੰਸਾਰ ਹੀ ਵਣਜ ਕਰਨ ਆਇਆ। ਤੇ ਇਹ ਗੁਰੂ ਸਾਹਿਬ ਮਹਾਰਾਜ ਦੇ ਜਿਹੜੇ ਅਗਲੇ ਸ਼ਲੋਕ ਹਨ, ਇਹ ਮੁਸਲਮਾਨ ਵੀਰਾਂ ਦੇ ਪਰਥਾਏ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੇ, ਪਰ ਉਪਦੇਸ਼ ਸਾਰਿਆਂ ਦੇ ਵਾਸਤੇ ਸਾਂਝਾ ਹੈ। ਕੱਲ੍ਹ ਅੱਗੇ ਆਪਾਂ ਵਿਚਾਰ ਕਰਾਂਗੇ ਜੋ ਸਤਿਗੁਰੂ ਜੀ ਨੇ ਦੱਸਿਆ ਵੀ ਕਿੱਦਾਂ ਦੀ ਮਸੀਤ ਹੋਣੀ ਚਾਹੀਦੀ ਆ, ਕਿੱਦਾਂ ਦਾ ਮੁਸੱਲਾ ਹੋਣਾ ਚਾਹੀਦਾ ਹੈ, ਕਿੱਦਾਂ ਦਾ ਕੁਰਾਨ ਤੇ ਹੱਕ ਕੀ ਹੈ। ਇਹ ਗੁਰੂ ਮਹਾਰਾਜ ਅੱਗੇ ਪੰਜ ਨਮਾਜ਼ਾਂ ਦੀ ਵੀ ਗੱਲ ਕੀਤੀ ਹੈ। ਅਗਲੇ ਸ਼ਲੋਕਾਂ ਦੇ ਵਿੱਚ ਵਿਚਾਰ ਕਰਾਂਗੇ। ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।